ਅਸੀਂ ਇਹ ਬਿਲਕੁਲ ਬਿਲਕੁਲ ਭੇਜਾਂਗੇ ਸਰਕਾਰ ਨੂੰ, ਤੁਹਾਡੇ ਜਿਹੜੀਆਂ ਵੀ ਮੰਗਾਂ ਨੇ ਭੇਜਾਂਗੇ ਤੇ ਅੱਜ ਹੀ ਇਹਨਾਂ ਨੂੰ ਭੇਜ ਦਾਂਗੇ।
ਅੱਛਾ, ਇੱਕ ਮੈਡਮ, ਤੁਹਾਡੇ ਅੰਡਰ ਆ ਖਾੜਾ ਪਿੰਡ ਦੀ ਮੇਨ ਸਮੱਸਿਆ, ਉੱਥੇ ਪੁਲਿਸ ਨੇ ਕੁੱਟਮਾਰ ਕੀਤੀ ਆ ਤੇ ਉਹਨਾਂ ਫੌਰੀ ਤੌਰ ਤੇ ਉਹਨਾਂ ਬੰਦਿਆਂ ਤੇ ਜਿਨ੍ਹਾਂ ਨੇ ਧੱਕਾ ਕੀਤਾ, ਉਹਤੇ ਐਕਸ਼ਨ ਕੀਤਾ ਜਾਵੇ। ਸਾਡੀ ਤੁਹਾਡੇ ਕੋਲ ਹੈ ਇਹਦੇ ਵਿੱਚ ਹੈ।
ਇਹਦੇ ਵਿੱਚ ਮੈਂਸ਼ਨ ਵੀ ਆ।
ਉਹਦੇ ਚ ਮੈਮ ਸਾਡਾ ਆਪਦੀ ਜਗ੍ਹਾ ਦੇ ਵਿੱਚ ਧਰਨਾ ਲਾਇਆ ਸੀ, ਜਿਹੜਾ ਸਾਰਾ ਉੱਥੇ ਤਹਿਸ ਨਹਿਸ ਕਰ ਦਿੱਤਾ ਅਖਾੜੇ।
ਅੱਛਾ।
ਸਾਡੀ ਆਪਦੀ ਜਗ੍ਹਾ ਦੇ ਵਿੱਚ ਸੀਗਾ, ਕੋਈ ਅਸੀਂ ਸਰਕਾਰੀ ਜਗ੍ਹਾ ਦੇ ਵਿੱਚ ਕੋਈ ਧਰਨਾ ਨਹੀਂ ਲਗਾਇਆ ਸੀਗਾ, ਸਾਡੀ ਆਪਦੀ ਪ੍ਰਾਪਰਟੀ ਸੀ। ਜਿਹੜਾ ਸਾਡਾ ਫੈਕਟਰੀ ਦਾ ਮੁੱਦਾ ਉਹ ਪਿੰਡ ਦੇ ਬਿਲਕੁਲ ਵਿੱਚ ਆ, ਗਰਾਊਂਡ ਲੈਵਲ ਤੇ ਜਾ ਕੇ ਦੇਖਿਆ ਜਾਵੇ ਤਾਂ ਕਿ ਜਿਹੜਾ ਇਨਸਾਫ ਮਿਲ ਸਕੇ।
ਠੀਕ ਹੈ ਜੀ।
ਕਿਸਾਨ ਮੋਰਚਾ ਪੰਜਾਬ ਸੇਵਾ ਵਿਖੇ ਸ੍ਰੀ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਰਾਹੀਂ ਡਿਪਟੀ ਕਮਿਸ਼ਨਰ ਲੁਧਿਆਣਾ।
ਮਗਰ ਹੋ ਜਾ।
ਵਿਸ਼ਾ: ਕਿਸਾਨਾਂ ਦੇ ਹੱਕੀ ਜਨਤਕ ਸੰਘਰਸ਼ਾਂ ਵਿੱਚ ਸ਼ਾਮਲ ਕਿਸਾਨ ਆਗੂਆਂ ਅਤੇ ਹੋਰ ਇਨਸਾਫ ਪਸੰਦ ਲੋਕਾਂ ਉੱਤੇ ਕੀਤੇ ਗਏ ਜਾਬਰ ਪੁਲਿਸ ਹਮਲਿਆਂ ਅਤੇ ਗੁੰਡਾ ਹਮਲਿਆਂ ਵਿਰੁੱਧ ਮੰਗਾਂ ਬਾਰੇ। ਸ਼੍ਰੀਮਾਨ ਜੀ, ਆਪ ਜੀ ਨੂੰ ਪਤਾ ਹੀ ਹੈ ਕਿ ਬੀਤੇ ਦਿਨੀ ਚੌਂਕੇ, ਜ਼ਿਲ੍ਹਾ ਬਠਿੰਡਾ ਤੇ ਅਖਾੜਾ ਨੇੜੇ ਜਗਰਾਉਂ ਵਿਖੇ ਪੁਲਿਸ ਅਤੇ ਸੰਗਰੂਰ ਵਿਖੇ ਗੁੰਡਾ ਅਨਸਰਾਂ ਵੱਲੋਂ ਸੰਘਰਸ਼ੀ ਟੀਚਰਾਂ, ਕਿਸਾਨਾਂ, ਮਜ਼ਦੂਰਾਂ ਤੇ ਹੋਰ ਕਿਰਤੀ ਲੋਕਾਂ ਉੱਤੇ ਅੰਨ੍ਹੇ ਜਾਬਰ ਹਮਲੇ ਕੀਤੇ ਗਏ ਹਨ। ਦਰਜਨਾਂ ਲੋਕਾਂ ਨੂੰ ਜੇਲ੍ਹੀਂ ਡੱਕਿਆ ਗਿਆ ਹੈ। ਔਰਤ ਕਿਸਾਨ ਆਗੂਆਂ ਦੀ ਬੇਕਿਰਕ ਕੁੱਟਮਾਰ ਕੀਤੀ ਗਈ ਹੈ ਅਤੇ ਉਹਨਾਂ ਪ੍ਰਤੀ ਜ਼ਾਲਮਾਨਾ ਅਤੇ ਅਪਮਾਨਜਨਕ ਵਤੀਰਾ ਅਪਣਾਇਆ ਗਿਆ ਹੈ। ਅਖਾੜਾ ਪਿੰਡ ਵਿੱਚ ਗੰਭੀਰ ਬਿਮਾਰੀਆਂ ਦਾ ਕਾਰਨ ਬਣਨ ਵਾਲੀ ਫੈਕਟਰੀ ਦਾ ਵਿਰੋਧ ਕਰ ਰਹੇ ਲੋਕਾਂ ਤੇ ਜ਼ਬਰ ਢਾਇਆ ਗਿਆ ਹੈ ਅਤੇ ਅਗਾਊਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਸਨ। ਚੌਂਕੇ ਮਾਮਲੇ ਵਿੱਚ ਇੱਕ ਪੀੜਤ ਟੀਚਰ ਸਮੇਤ ਦੋ ਦਰਜਨ ਤੋਂ ਵੱਧ ਕਿਸਾਨਾਂ ਤੇ ਪਿੰਡ ਵਾਸੀਆਂ ਨੂੰ ਅਜੇ ਵੀ ਜੇਲ੍ਹੀਂ ਡੱਕਿਆ ਹੋਇਆ ਹੈ। ਅਜਿਹਾ ਜਾਬਰ ਤਾਨਾਸ਼ਾਹ ਵਤੀਰਾ ਤੁਰੰਤ ਬੰਦ ਕਰਨ ਅਤੇ ਸੰਬੰਧਿਤ ਜਾਇਜ਼ ਮੰਗਾਂ ਬਿਨਾਂ ਦੇਰੀ ਮੰਗਣ ਤੇ ਲਾਗੂ ਕਰਨ ਦੀ ਮੰਗ ਲਈ ਅੱਜ 28 ਅਪ੍ਰੈਲ ਨੂੰ ਲੁਧਿਆਣਾ ਜ਼ਿਲ੍ਹੇ ਦੇ ਕਿਸਾਨਾਂ ਮਜ਼ਦੂਰਾਂ ਵੱਲੋਂ ਡੀਸੀ ਦਫ਼ਤਰ ਅੱਗੇ ਜਨਤਕ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਜ਼ਿਲ੍ਹਾ ਅਧਿਕਾਰੀਆਂ ਰਾਹੀਂ ਆਪ ਜੀ ਨੂੰ ਭੇਜੇ ਜਾ ਰਹੇ ਮੰਗ ਪੱਤਰ ਦਾ ਵੇਰਵਾ ਹੇਠਾਂ ਦਿੱਤਾ ਜਾ ਰਿਹਾ ਹੈ। ਸੰਘਰਸ਼ੀ ਲੋਕਾਂ ਉੱਤੇ ਜਾਬਰ ਪੁਲਿਸ ਹਮਲੇ ਬੰਦ ਕੀਤੇ ਜਾਣ, ਗੁੰਡਾਗਰਦੀ ਨੂੰ ਨੱਥ ਮਾਰ ਕੇ ਜਨਤਕ ਸੰਘਰਸ਼ ਕਰਨ ਦਾ ਬੁਨਿਆਦੀ ਜਮਹੂਰੀ ਹੱਕ ਤੁਰੰਤ ਬਹਾਲ ਕੀਤਾ ਜਾਵੇ। ਆਦਰਸ਼ ਸਕੂਲ ਚੌਂਕੇ ਦੇ ਨੌਕਰੀਓਂ ਫਾਰਗ ਕੀਤੇ ਗਏ ਟੀਚਰਾਂ ਨੂੰ ਤੁਰੰਤ ਬਹਾਲ ਕੀਤਾ ਜਾਵੇ। ਜੇਲ੍ਹੀਂ ਡੱਕੇ ਹੋਏ ਅਧਿਆਪਕ, ਕਿਸਾਨ, ਵਿਦਿਆਰਥੀ, ਵਿਦਿਆਰਥੀਆਂ ਦੇ ਮਾਪੇ ਤੇ ਹੋਰ ਇਨਸਾਫ ਪਸੰਦ ਲੋਕਾਂ ਨੂੰ ਬਿਨਾਂ ਸ਼ਰਤ ਤੁਰੰਤ ਰਿਹਾਅ ਕੀਤਾ ਜਾਵੇ। ਔਰਤ ਕਿਸਾਨ ਆਗੂਆਂ ਦੀ ਬੇਤਹਾਸ਼ਾ ਕੁੱਟਮਾਰ ਕਰਨ ਜ਼ਾਲਮ ਵਤੀਰੇ ਦੇ ਦੋਸ਼ੀ ਪੁਲਿਸ ਅਧਿਕਾਰੀਆਂ ਵਿਰੁੱਧ ਮੁਜਰਮਾਨਾ ਕੇਸ ਦਰਜ ਕਰਕੇ ਗ੍ਰਿਫਤਾਰ ਕੀਤਾ ਜਾਵੇ। ਆਦਰਸ਼ ਸਕੂਲ ਚੌਂਕੇ ਦੇ ਧਰਨੇ ਮੌਕੇ ਟੀਚਰ ਸੰਦੀਪ ਸਿੰਘ ਦੀ ਕਾਰ ਵਿੱਚ ਪਏ 43,000 ਰੁਪਏ ਫੰਡ, ਦੋ ਸੋਨੇ ਦੇ ਕੰਨ ਟੌਕਸ ਸਮੇਤ ਮੋਬਾਈਲ ਫੋਨ ਚੋਰੀ ਕਰਨ ਵਾਲੇ ਦੋਸ਼ੀਆਂ ਗੁਰਪਿਆਰ ਸਿੰਘ ਤੇ ਮਨਜੀਤ ਸਿੰਘ ਚੌਂਕੇ ਵਿਰੁੱਧ ਮੁਕੱਦਮਾ ਦਰਜ ਕਰਕੇ ਚੋਰੀ ਦੀ ਰਕਮ, ਸੋਨੇ ਅਤੇ ਮੋਬਾਈਲ ਫੋਨ ਸਮੇਤ ਕਾਰ ਵਾਪਸ ਦਵਾਈ ਜਾਵੇ। ਸੰਘਰਸ਼ ਦੌਰਾਨ ਹਟਾਏ ਗਏ ਨਿੱਜੀ ਸਕੂਲ ਪ੍ਰਬੰਧਕਾਂ ਉੱਤੇ ਸਰਕਾਰੀ ਪੜਤਾਲੀਆ ਰਿਪੋਰਟ ਵਿੱਚ ਲੱਗੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਅਧੀਨ ਕੇਸ ਦਰਜ ਕੀਤੇ ਜਾਣ। ਆਦਰਸ਼ ਸਕੂਲ ਭੋਪਾਲ ਅਤੇ ਆਦਰਸ਼ ਸਕੂਲ ਬੋਹਾ ਸਮੇਤ ਮਾਲਵਾ ਕਾਲਜ ਆਫ ਇੰਸਟੀਚਿਊਟ ਮਲਕਪੁਰ ਖਿਆਲਾ ਮਾਨਸਾ ਵੀ ਇਹਨਾਂ ਭ੍ਰਿਸ਼ਟ ਪ੍ਰਬੰਧਾਂ ਤੋਂ ਮੁਕਤ ਕੀਤੇ ਜਾਣ। ਅਖਾੜਾ ਵਿਖੇ ਜਾਨਲੇਵਾ ਪ੍ਰਦੂਸ਼ਣ ਦਾ ਕਾਰਨ ਬਣ ਰਹੀ ਫੈਕਟਰੀ ਬੰਦ ਕਰਵਾਉਣ ਲਈ ਸ਼ਾਂਤਮਈ ਪੱਕਾ ਜਨਤਕ ਮੋਰਚਾ ਲਾ ਰਹੇ ਕਿਸਾਨਾਂ ਮਜ਼ਦੂਰਾਂ ਤੇ ਅੰਨ੍ਹਾ ਪੁਲਿਸ ਜ਼ਬਰ ਢਾਉਣ ਦੇ ਦੋਸ਼ੀ ਪੁਲਿਸ ਅਧਿਕਾਰੀਆਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇੱਥੇ ਤੋੜੇ ਭੰਨੇ ਗਏ ਮੋਰਚੇ ਦੇ ਟੈਂਟ ਦਾ ਪੂਰਾ ਮੁਆਵਜ਼ਾ ਦਿੱਤਾ ਜਾਵੇ ਤੇ ਚੁੱਕੇ ਗਏ ਫਰਿੱਜ, ਕੂਲਰ, ਲੰਗਰ, ਭਾਂਡੇ, ਰਾਸ਼ਨ ਤੇ ਦੋ ਟਰਾਲੀਆਂ ਸਹੀਆਂ ਸਲਾਮਤ ਵਾਪਸ ਕੀਤੇ ਜਾਣ। 2 ਮਿੰਟ। ਕਿਰਤੀ ਕਿਸਾਨ ਯੂਨੀਅਨ ਦੇ ਯੂਥ ਵਿੰਗ ਦੇ ਜ਼ਿਲ੍ਹਾ ਸੰਗਰੂਰ ਦੇ ਪ੍ਰਧਾਨ ਨਿਰਭੈ ਸਿੰਘ ਖਾਈ ਤੇ ਕਾਤਲਾਨਾ ਹਮਲਾ ਕਰਨ ਵਾਲੇ, ਜਿਨ੍ਹਾਂ ਦੇ FIR number 87/25/4/2025 ਥਾਣਾ ਲਹਿਰਾ ਵਿੱਚ ਨਾਮਜ਼ਦ ਦੋਸ਼ੀਆਂ ਤੇ ਅਣਪਛਾਤਿਆਂ ਨੂੰ ਟਰੇਸ ਕਰਕੇ ਫੌਰੀ ਗ੍ਰਿਫਤਾਰ ਕੀਤਾ ਜਾਵੇ। ਉਕਤ ਜਾਇਜ਼ ਮੰਗਾਂ ਦੇ ਹੱਕੀ ਮੰਗਾਂ ਨੂੰ ਤੁਰੰਤ ਪ੍ਰਵਾਨ ਕੀਤੇ ਜਾਣ ਦੀ ਆਸ ਨਾਲ ਸਾਰੀਆਂ ਜਥੇਬੰਦੀਆਂ ਦੇ ਸਾਈਨ।